ਉਹ ਪ੍ਰਭਜਿੰਦਰ ਸਿੰਘ ਡਿੰਪੀ, ਤੁਸੀਂ ਕਿਤੇ ਵੀ ਗੂਗਲ ਤੇ ਸਰਚ ਮਾਰੋ ਤਾਂ ਉਹਨਾਂ ਦੀਆਂ ਫੋਟੋਆਂ ਆ ਜਾਣਗੀਆਂ ਸਾਹਮਣੇ।
ਹੂੰ
ਪਹਿਲਾਂ ਜੇਲ੍ਹ 'ਚ ਸੀਗੇ ਬਠਿੰਡੇ, ਕਾਲਜ 'ਚ ਮੇਰੇ ਸੀਨੀਅਰ ਸੀ ਦੋ ਸਾਲ, ਤੇ ਉਸ ਤੋਂ ਬਾਅਦ ਚੁਰਾਸੀ ਵੇਲੇ ਜਦੋਂ ਸਾਰਾ ਮਾਹੌਲ ਵਿਗੜਿਆ ਉਦੋਂ ਉਹਨਾਂ ਉਹ ਵੀ ਅੰਡਰਗਰਾਉਂਡ ਹੋ ਗਏ ਸੀ।
ਹੂੰ
ਤਾਂ ਪੰਜਾਬ ਦਾ ਪਹਿਲਾ ਜੇ ਕੋਈ ਕਹਿ ਸਕਦੇ ਹਾਂ ਆਪਾਂ ਬੰਦਾ ਸੀ ਤਾਂ ਉਹ ਡਿੰਪੀ ਬਾਈ ਸੀ।
ਹੂੰ ਹੂੰ
ਉਹ ਤੋਂ ਪਹਿਲਾਂ ਇਹ ਕਿਸੇ ਦੇ ਨਾਲ ਗੈਂਗਸਟਰ ਸ਼ਬਦ ਨਹੀਂ ਲੱਗਦਾ। ਤੇ ਮੈਂ ਜਾ ਰਿਹਾ ਸੀ ਉੱਥੋਂ ਤੇ ਰਸ਼ ਬਹੁਤ ਸੀ, ਗਲੀਆਂ ਭਰੀਆਂ ਪਈਆਂ ਸੀ ਜੇਲ੍ਹ ਦੇ ਆਸੇ-ਪਾਸੇ ਦੀਆਂ। ਤੇ ਮੈਨੂੰ ਕਹਿੰਦਾ ਇੱਕ, ਮੈਂ ਕਿਹਾ ਕੀ ਹੋ ਗਿਆ? ਤੈਨੂੰ ਨਹੀਂ ਪਤਾ।
ਹੂੰ
ਮੈਂ ਕਿਹਾ ਯਾਰ ਡਿੰਪੀ ਬਾਈ ਰਿਹਾ ਹੋ ਰਿਹਾ।
ਹੂੰ
ਮਤਲਬ ਮੈਂ ਰਸ਼ ਦੇਖਿਆ, ਪੋਲੀਟੀਕਲ,
ਹੂੰ ਵੀ ਸਰਕਾਰਾਂ ਲਈ ਗੈਂਗਸਟਰ ਸੀਗੇ ਔਰ ਲੋਕਾਂ 'ਚ ਪਿਆਰ।
ਹਾਂ ਪੋਲੀਟੀਕਲ ਬੰਦੇ ਵੀ ਦੇਖੇ।
ਅੱਛਾ ਜੀ।
ਫਿਰ ਇਹ ਵੀ ਹੋਇਆ ਕਿ ਬਾਈ ਕੋਟਕਪੂਰੇ ਤੋਂ ਚੋਣ ਲੜਨਗੇ, ਉੱਥੋਂ ਤੋਂ ਲੈ ਕੇ ਬਠਿੰਡੇ ਜੇਲ੍ਹ ਤੱਕ ਲਾਈਨ ਸੀਗੀ ਕਾਰਾਂ ਦੀ।
ਹੂੰ
ਉਹ ਮੈਂ ਜੋਰਾ 'ਚ ਵੀ ਦਿਖਾਇਆ, ਜਦੋਂ ਦੀਪ ਉਹ ਰਿਹਾ ਹੁੰਦਾ ਫਿਰ ਉਹ ਲਾਭ ਹੀਰੇ ਦਾ ਖਾੜਾ ਲੱਗਦਾ, ਉਹ ਇੱਕ ਉਹ ਸੀਨ ਆ ਜਿਹੜਾ, ਉਹਦੇ ਤੋਂ ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਵੀ ਬਾਈ ਡਿੰਪੀ ਬਾਈ ਰਿਹਾ ਹੋ ਰਿਹਾ।
ਹੂੰ
ਕਿਉਂਕਿ ਮੈਂ ਉੱਨੀ ਸੌ ਬਿਆਸੀ 'ਚ ਜਦੋਂ ਲੱਗਿਆ ਸੀ ਕਾਲਜ 'ਚ, ਤਾਂ ਮੈਨੂੰ ਪਹਿਲੇ ਦਿਨ ਪਹਿਲੇ ਬੰਦੇ ਜਿਹੜੇ ਮੈਨੂੰ ਮਿਲੇ ਸੀ ਉਹ ਡਿੰਪੀ ਬਾਈ ਸੀਗੇ। ਦੋ ਜਣੇ ਮੈਨੂੰ ਮਿਲੇ, ਇੱਕ ਸੰਦੀਪ ਭਾਊ।
ਹੂੰ
ਬੜਾ ਅਸਰ ਸੀ ਨੌਜਵਾਨਾਂ ਤੇ ਉਹਨਾਂ ਦਾ ਆਪਣੇ ਟਾਈਮ।
ਡਿੰਪੀ ਚੰਦ ਭਾਨ ਦੀ ਗੱਲ ਕੀਤੀ ਸੀ ਨਾ, ਬਠਿੰਡੇ ਤੋਂ ਤੁਸੀਂ ਦੱਸ ਰਹੇ ਸੀ ਉਹਨਾਂ ਬਾਰੇ ਕੁਝ ਦੱਸੋ ਉਹਨਾਂ ਦੀ ਕੋਈ।
Dimpi Chand Bhan, ਹਾਂਜੀ ਹਾਂ।
Dimpy Chand Bhan.
ਉਹ ਪ੍ਰਭਜਿੰਦਰ ਸਿੰਘ ਡਿੰਪੀ, ਤੁਸੀਂ ਕਿਤੇ ਵੀ ਗੂਗਲ ਤੇ ਸਰਚ ਮਾਰੋ ਤਾਂ ਉਹਨਾਂ ਦੀਆਂ ਫੋਟੋਆਂ ਆ ਜਾਣਗੀਆਂ ਸਾਹਮਣੇ।
ਹੂੰ ਹੂੰ
ਮਰਡਰ ਹੋ ਗਿਆ ਸੀ ਉਹਨਾਂ ਦਾ ਇੱਥੇ ਹੀ ਸੁਖਨਾ ਲੇਕ ਦੇ ਨੇੜੇ ਚੰਡੀਗੜ੍ਹ ਹੀ, ਜਦੋਂ ਪਹਿਲਾਂ ਜੇਲ੍ਹ 'ਚ ਸੀਗੇ ਬਠਿੰਡੇ।
ਹੂੰ
ਕਾਲਜ 'ਚ ਮੇਰੇ ਸੀਨੀਅਰ ਸੀ ਦੋ ਸਾਲ, ਤੇ ਉਸ ਤੋਂ ਬਾਅਦ ਚੁਰਾਸੀ ਵੇਲੇ ਜਦੋਂ ਸਾਰਾ ਮਾਹੌਲ ਵਿਗੜਿਆ ਉਦੋਂ ਉਹਨਾਂ ਉਹ ਵੀ ਅੰਡਰਗਰਾਉਂਡ ਹੋ ਗਏ ਸੀ।
ਹੂੰ ਹੂੰ
ਅਸੀਂ ਤਾਂ ਪੜ੍ਹਦੇ ਹੁੰਦੇ ਸੀ ਉਦੋਂ। ਤੇ ਬਾਅਦ ਦੇ ਵਿੱਚ ਉਹ ਮਤਲਬ ਕੁਛ ਇਹੋ ਜਿਹੇ ਕੰਮਾਂ ਨਾਲ ਜੁੜ ਗਏ ਕਿ ਲੋਕ ਜਿਹਨੂੰ ਨੂੰ ਗੈਂਗਸਟਰ ਕਹਿੰਦੇ ਆ।
ਹੂੰ
ਤੇ ਜੇ ਤੁਸੀਂ ਪੱਤਰਕਾਰਾਂ ਦੀ ਤੁਹਾਡੇ ਵਾਲੀ ਭਾਸ਼ਾ 'ਚ ਮੈਂ ਦੇਖਾਂ, ਜਿਵੇਂ ਰਤੇਸ਼ ਲੱਖੀ ਹੋਰਾਂ ਦੇ ਮੈਂ ਵੀਡੀਓ ਦੇਖਦਾ ਨਾ, ਉਹਨਾਂ ਨੇ ਕੀਤਾ ਕੰਮ, ਤਾਂ ਪੰਜਾਬ ਦਾ ਪਹਿਲਾ ਜੇ ਕੋਈ ਕਹਿ ਸਕਦੇ ਹਾਂ ਆਪਾਂ ਬੰਦਾ ਸੀ ਤਾਂ ਉਹ ਡਿੰਪੀ ਬਾਈ ਸੀ।
ਹੂੰ ਹਾਂ, ਉਹ ਗੈਂਗਸਟਰਾਂ ਤੇ ਕਾਫੀ ਕਰਦੇ ਆ ਰਿਸਰਚ। ਹਾਂਜੀ। ਹੂੰ
ਉਹ ਤੋਂ ਪਹਿਲਾਂ ਇਹ ਕਿਸੇ ਦੇ ਨਾਲ ਗੈਂਗਸਟਰ ਸ਼ਬਦ ਨਹੀਂ ਲੱਗਦਾ।
ਹੂੰ ਹੂੰ
ਫਿਰ ਉਹਨਾਂ ਨੂੰ ਕੈਦ ਹੋ ਗਈ ਸੀ ਤੇ ਬਠਿੰਡੇ ਹੀ ਸੀ ਜੇਲ੍ਹ 'ਚ। ਜਿੱਦੇ ਉਹ ਰਿਹਾ ਹੋਏ ਨਾ, ਅਸਲ 'ਚ ਉੱਥੋਂ ਗੱਲ ਹੋਈ, ਮੈਂ ਜੋਰਾ ਵੀ ਤਾਂ ਲਿਖੀ ਸੀ। ਤੇ ਮੈਂ ਜਾ ਰਿਹਾ ਸੀ ਉੱਥੋਂ ਤੇ ਰਸ਼ ਬਹੁਤ ਸੀ, ਗਲੀਆਂ ਭਰੀਆਂ ਪਈਆਂ ਸੀ ਜੇਲ੍ਹ ਦੇ ਆਸੇ-ਪਾਸੇ ਦੀਆਂ।
ਹੂੰ
ਇਹੀ ਮਾਨਸਾ ਵਾਲੀ ਰੋਡ ਆ, ਇਹਦੇ ਤੇ ਹੀ ਸਾਡਾ ਕਾਲਜ ਆ, ਰਜਿੰਦਰਾ ਕਾਲਜ, ਤੇ ਆਪਣਾ ਘਰ ਆ ਰਜਿੰਦਰਾ ਕਾਲਜ ਦੇ ਬੈਕ ਸਾਈਡ। ਮੈਂ ਸਕੂਟਰ ਤੇ ਉਧਰ ਨੂੰ ਜਾ ਰਿਹਾ ਸੀ ਮਾਡਲ ਟਾਊਨ ਨੂੰ, ਕਨਵੈਂਟ ਸਕੂਲ ਤੋਂ ਸੜਕ ਜਾਂਦੀ ਹੈ ਨਾਲ। ਤੇ ਉਹ ਮੈਂ ਪੁੱਛਿਆ, ਮੈਂ ਸਾਰੇ ਆਪਣੇ ਹੀ ਸੀਗੇ ਖੜੇ, ਤੇ ਮੈਨੂੰ ਕਹਿੰਦਾ ਇੱਕ, ਮੈਂ ਕਿਹਾ ਕੀ ਹੋ ਗਿਆ? ਤੈਨੂੰ ਨਹੀਂ ਪਤਾ? ਮੈਂ ਕਿਹਾ ਕਹਿੰਦਾ ਡਿੰਪੀ ਬਾਈ ਰਿਹਾ ਹੋ ਰਿਹਾ।
ਹੂੰ ਹੂੰ
ਮਤਲਬ ਮੈਂ ਰਸ਼ ਦੇਖਿਆ ਪੋਲੀਟੀਕਲ,
ਹੂੰ ਵੀ ਸਰਕਾਰਾਂ ਲਈ ਗੈਂਗਸਟਰ ਸੀਗੇ ਪਰ ਲੋਕਾਂ 'ਚ ਪਿਆਰ ਮਤਲਬ ਸੀਗਾ ਉਹਨਾਂ।
ਹਾਂ ਪੋਲੀਟੀਕਲ ਬੰਦੇ ਵੀ ਦੇਖੇ।
ਅੱਛਾ ਜੀ।
ਫਿਰ ਇਹ ਵੀ ਹੋਇਆ ਕਿ ਬਾਈ ਕੋਟਕਪੂਰੇ ਤੋਂ ਚੋਣ ਲੜਨਗੇ, ਔਰ ਉਹਨਾਂ ਦਾ ਪਿੰਡ ਆ ਜਿਹੜਾ ਉਹ ਜੈਤੋ ਬਠਿੰਡੇ ਦੇ ਰਾਹ ਤੇ ਆ, chand bhan, ਫਰੀਦਕੋਟ ਡਿਸਟ੍ਰਿਕਟ ਚ ਆਉਂਦਾ।
ਹੂੰ ਹੂੰ ਹੂੰ
ਉੱਥੋਂ ਤੋਂ ਲੈ ਕੇ ਬਠਿੰਡੇ ਜੇਲ੍ਹ ਤੱਕ ਲਾਈਨ ਸੀਗੀ ਕਾਰਾਂ ਦੀ, ਇੰਨਾ ਮਤਲਬ।
ਹੂੰ
ਉਹ ਮੈਂ ਜੋਰਾ 'ਚ ਵੀ ਦਿਖਾਇਆ, ਜਦੋਂ ਦੀਪ ਉਹ ਰਿਹਾ ਹੁੰਦਾ, ਫਿਰ ਉਹ ਲਾਭ ਹੀਰੇ ਦਾ ਅਖਾੜਾ ਲੱਗਦਾ, ਉਹ ਇੱਕ ਉਹ ਸੀਨ ਆ ਜਿਹੜਾ, ਉਹਦੇ ਤੋਂ ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਵੀ ਬਾਈ ਡਿੰਪੀ ਬਾਈ ਰਿਹਾ ਹੋ ਰਿਹਾ। ਕਿਉਂਕਿ ਮੈਂ ਉੱਨੀ ਸੌ ਬਿਆਸੀ 'ਚ ਜਦੋਂ ਲੱਗਿਆ ਸੀ ਕਾਲਜ 'ਚ, ਤਾਂ ਮੈਨੂੰ ਪਹਿਲੇ ਦਿਨ ਪਹਿਲੇ ਬੰਦੇ ਜਿਹੜੇ ਮੈਨੂੰ ਮਿਲੇ ਸੀ ਉਹ ਡਿੰਪੀ ਬਾਈ ਸੀਗੇ। ਦੋ ਜਣੇ ਮੈਨੂੰ ਮਿਲੇ, ਇੱਕ ਸੰਦੀਪ ਭਾਊ ਤੇ ਇਹ ਮੈਨੂੰ ਪਹਿਲੇ ਮਿਲੇ ਸੀ।
ਹੂੰ
ਮੈਂ ਛੋਟਾ ਸੀ ਉਦੋਂ, ਅਸੀਂ ਪ੍ਰੈਪ ਹੁੰਦੀ ਸੀ ਸਾਡੇ ਵੇਲੇ ਹਨਾ, ਦਸਵੀਂ ਕਰਕੇ।
ਹੂੰ ਹੂੰ
ਤਾਂ ਮੈਂ ਫਿਰ ਇਹ ਸਾਰੀ ਜਰਨੀ ਦੇਖੀ ਹਨਾ। ਫਿਰ ਉਹ ਉਹਨਾਂ ਦਾ ਇੱਥੇ ਮਰਡਰ ਹੋ ਗਿਆ ਸੀਗਾ
ਹੂੰ
ਆਪਣੇ ਚੰਡੀਗੜ੍ਹ ਦੇ ਵਿੱਚ, ਤੇ ਉਦੋਂ ਬਾਅਦ ਬਹੁਤ ਸਾਰੀਆਂ ਸ਼ਾਖਾਵਾਂ ਚੱਲਦੀਆਂ ਨੇ। ਕੋਈ ਬੰਦਾ ਕਹਿੰਦਾ ਵੀ ਉਹਨਾਂ ਦੇ ਗਰੁੱਪ ਦਾ, ਕੋਈ ਕਹਿੰਦਾ ਉਹਦੇ ਉਲਟ ਗਰੁੱਪ ਦਾ। ਪੰਜਾਬ ਦੇ ਵਿੱਚ ਬਹੁਤ ਵੱਡੀ ਹਲਚਲ ਜਿਹੜੀ ਆ ਉਹ ਉਹਨਾਂ ਤੋਂ ਬਾਅਦ ਹੋਈ,
ਹੂੰ।
ਤੇ ਬੜਾ ਅਸਰ ਸੀ ਨੌਜਵਾਨਾਂ ਤੇ ਉਹਨਾਂ ਦਾ ਆਪਣੇ ਟਾਈਮ ਤੇ।